ਸਗਲ ਦਵਾਰ ਕਉ ਛਾੜ ਕੇ ਗਇਓ ਤੁਹਾਰੋ ਦਵਾਰ। ਸਗਲ ਦਵਾਰ ਕਉ ਛਾੜ ਕੇ ਗਇਓ ਤੁਹਾਰੋ ਦਵਾਰ। ਬਾਹੇ ਗਹੀ ਕੀ ਲਾਜ ਅਸ, ਗੋਬਿੰਦ ਦਾਸ ਤੁਹਾਰ। ਗੁਰੂ ਗੁਰੂ ਗੁਰ ਕਰ ਮਨ ਮੋਰ, ਗੁਰੂ ਬਿਨਾ ਮੈਂ ਨਾਹੀ ਹੋਰ। ਗੁਰੂ ਗੁਰੂ ਗੁਰ ਕਰ ਮਨ ਮੋਰ, ਗੁਰੂ ਬਿਨਾ ਮੈਂ ਨਾਹੀ ਹੋਰ।
ਸਗਲ ਤਨਾ ਕੇ ਕਾਮਾ, ਖੰਭ ਪ੍ਰੇਮ ਤੇ ਪਿਆਰ ਦੀਆਂ ਡੋਰਾਂ, ਮਿਲਣ ਵਿਛੜੇ ਪ੍ਰੀਤਮਾ ਨੂੰ। ਪ੍ਰੇਮ ਤੇ ਪਿਆਰ ਦੀਆਂ ਡੋਰਾਂ, ਮਿਲਣ ਵਿਛੜੇ ਪ੍ਰੀਤਮਾ।
ਚੁਹਾਣੇ ਵਾਲੇ, ਉਹਨਾਂ ਨੂੰ ਬੇਨਤੀ ਹੈ ਉਹ ਵੀ ਗੁਰੂ ਘਰ ਦੀ ਬਖਸ਼ਿਸ਼ ਪ੍ਰਾਪਤ ਕਰਨ ਜੀ। ਨਾਲੇ ਬੇਨਤੀ ਹੈ ਭਾਈ ਸੁਰਜੀਤ ਸਿੰਘ ਟੋਹਾਣੇ ਵਾਲੇ ਰਾਗੀ ਜਥਾ, ਖਿਮਾ ਚਾਹਾਂਗੇ, ਸਮੇਂ ਦੀ ਘਾਟ ਹੋਣ ਕਰਕੇ ਸਮਾਂ ਨਹੀਂ ਦੇ ਸਕਦੇ, ਉਹ ਵੀ ਗੁਰੂ ਘਰ ਦੀ ਬਖਸ਼ਿਸ਼ ਪ੍ਰਾਪਤ ਕਰਨ ਜੀ। ਭਾਈ ਸੁਰਜੀਤ ਸਿੰਘ ਟੋਹਾਣਾ। ਸਾਡੇ ਪਾਸ ਬਹੁਤ ਹੀ ਸਤਿਕਾਰਯੋਗ ਭਾਈ ਸਾਹਿਬ ਭਾਈ ਹਰਜੀਤ ਸਿੰਘ ਜੀ ਕਥਾਵਾਚਕ ਦਰਬਾਰ ਸਾਹਿਬ ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਪਹੁੰਚੇ ਹਨ। ਜੀ ਆਇਆਂ ਨੂੰ ਆਖਦੇ ਹਾਂ। ਉਹਨਾਂ ਨੇ ਵੀ ਆਪ ਗੁਰਸਿੱਖ ਸੰਗਤਾਂ ਦੇ ਦਰਸ਼ਨ ਕਰਨੇ ਹਨ। ਬੀਬਾ ਕੁਲਵੰਤ ਕੌਰ ਜੀ ਕਿਲ੍ਹਾ ਰਾਏਪੁਰ।
ਪਰਮ ਘਰ ਗੁਰੂ।